ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕਿੱਦਾਂ, ਕੀ ਹਾਲ ਚਾਲ ਆ? ਤੇ ਆਪਾਂ ਨਵੇਂ ਵਲੌਗ ਦੀ ਕਰਤੀ ਆ ਸਟਾਰਟਿੰਗ। ਤੇ ਆਪਾਂ ਪੱਠੇ ਬੀਜਣੇ ਆ ਕੱਲ੍ਹ ਨੂੰ, ਤੇ ਆਪਾਂ ਅੱਜ ਰੂਟਾਵੀਟਰ ਫੇਰਨ ਚੱਲੇ ਆ। ਤੇ ਆਪਾਂ ਮਿਲਦੇ ਆ ਜਾ ਕੇ। ਤੇ ਆਪਾਂ ਪੱਠੇ ਬੀਜਣ ਲੱਗੇ ਆ, ਤੇ ਆਪਣਾ ਝੋਟਾ ਖੜਾ ਮਗਰ, ਮਗਰ ਰੂਟਾਵੀਟਰ ਪਾਇਆ ਹੋਇਆ। ਤੇ ਮਾਰਦੇ ਆ ਸੈਲਫ ਟਰੈਕਟਰ ਦੀ ਤੇ ਚੱਲਦੇ ਆ। ਮੀਂਹ ਪਿਆ ਸੀ, ਮੈਂ ਖੱਤਾ ਫੋਲ ਆਈਏ ਮਾੜਾ ਮੋਟਾ। ਫੜ ਕੇ ਚੈੱਕ ਕਰੋ। ਲਓ ਵੀ ਚੱਲੀਏ ਫੇਰ ਪੱਠਿਆਂ ਵਾਲਾ ਫੇਰਨਾ। ਪੱਠਿਆਂ ਵਾਲਾ ਥਾਂ ਜਿਹਾ ਫੋਲ ਕੇ ਆਉਣਾ। ਉਹ ਖੜਾ ਆਪਣਾ ਝੋਟਾ, ਉਹ ਤੋਂ ਹੀ ਇਹ ਅੱਜ ਟਰੈਕਟਰ ਬਣਿਆ। ਗੇਟ ਖੋਲ੍ਹ ਲਈਏ ਆਪਾਂ। ਇਹ ਆ ਜੀ ਬਾਹਰ ਦਾ ਨਜ਼ਾਰਾ ਕੋਠੀ। ਇਹ ਯਾਦਵ ਨੇ ਲਾਈ ਆ ਕਹਿੰਦੇ ਰੇਹੜੀ ਮੋਮੋਸਾਂ ਦੀ। ਇੱਧਰ ਝੋਟਾ ਤਿਆਰ ਆ, ਜਾ ਕੇ ਪੱਠਿਆਂ ਵਾਲਾ ਥਾਂ ਫੋਲ ਕੇ ਆਉਣਾ। ਤੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਵਾਈ ਆ ਕਮਰੇ। ਤੇ ਮਿਲਦੇ ਜਾ ਕੇ, ਉਹ ਆਪਣਾ ਉੱਥੇ ਤੇ ਜਾ ਕੇ ਮਿਲਦੇ ਆ। ਉਹ ਬਾਬਾ ਪੱਠੇ ਬੀਜਣ ਚੱਲ ਗਏ ਆ, ਪੱਠੇ ਬੀਜਣ ਨਹੀਂ ਚੱਲੇ। ਕੋਈ ਬਾਬੇ ਝੋਨੇ ਚੈੱਕ ਕਰੋ। ਉਹ ਤੂੰ ਜਿੱਥੇ ਢਿੰਜਣ ਦਿਖਦਾ ਵਾ, ਉੱਥੇ ਵੀ ਆਪਣਾ ਝੋਨਾ ਹੀ ਆ, ਇੱਧਰ ਵੀ ਆਪਣਾ ਝੋਨਾ ਵਾ ਬਾਬੇ। ਬਾਬੇ ਇੱਧਰ ਝੋਨੇ ਚੈੱਕ ਕਰੋ, ਬਸ ਨਿਸਰਨ ਵਾਲੇ ਹੀ ਆ। ਸਵੇਰ ਨੂੰ ਪੱਠੇ ਬੀਜਾਂਗੇ। ਤੇ ਹੁਣ ਰੂਟਾਵੀਟਰ ਦਾ ਫੋਲਣ ਚੱਲੇ ਆ ਖੱਤਾ। ਯਾ ਆਪਣਾ ਝੋਨਾ ਚੈੱਕ ਕਰੋ ਬਾਬਿਓ, ਮਾੜਾ ਮਾੜਾ ਘਾਹ ਵਾ ਵਿੱਚ। ਝੋਨਾ ਵਾਕਈ ਰੈਡੀ ਆ, ਮੀਂਹ ਪੈ ਕੇ ਹਟਿਆ ਸੀ। ਇਹ ਚੱਲ ਵੀ ਲਿਬੜ ਗਿਆ ਟਾਇਰ। ਉਹ ਬਾਬੇ 60 ਕਹਿੰਦੇ ਆ ਇਹਨੂੰ ਤੇ। ਇਹ ਬੰਪਰ ਤੋਂ ਲੈ ਕੇ ਧੁਰੇ ਤੱਕ ਕੱਲੇ ਕੱਲੇ ਨਟ ਪੱਟੇ ਆ ਕਹਿੰਦੇ। ਬਾਕੀ ਆਪਣਾ ਭਰਾ ਤਜਿੰਦਰ, ਇਹਨਾਂ ਨੇ ਪਟਾਕੇ ਵਾਲੀ ਸਿਰਾ ਗੱਲਬਾਤ ਕਰਾਈ ਆ।
ਓਏ, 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 ਓਏ। ਬਾਬੇ, ਹੁਣ ਚਾਰ ਸਪੀਕਰ ਲਾਉਣ ਲੱਗੇ ਆ ਆਪਾਂ, ਉਹ ਵੀ ਤੁਹਾਨੂੰ ਵਲੌਗ ਦਿਖਾਵਾਂਗੇ ਆਪਾਂ। ਚਾਰ ਸਪੀਕਰ ਲਵਾ ਦੇਣੇ ਹੁਣ, ਫਾਈਨਲ ਕਰ ਦੇਣੇ ਚਾਰ। ਤੇ ਇੱਧਰ ਝੋਨਾ ਚੈੱਕ ਕਰੋ। ਝੋਨੇ ਨੱਕੋ ਨੱਕ ਤੱਕ ਹੋਏ ਪਏ ਆ, ਬਸ ਨਿਸਰ ਜਾਣੇ ਆ, ਹੋਰ ਦੋਵਾਂ ਚਾਰਾਂ ਦਿਨਾਂ ਤੱਕ ਨਿਸਰ ਆਉਣੇ ਆ। ਚੈੱਕ ਕਰੋ ਬਾਬੇ, ਚੈੱਕ। ਉਹ ਸੁੱਤਾ ਪਿਆ ਮਹੇਸ਼। ਓ ਸੁੱਤਾ ਪਿਆ ਵਾ। ਚੱਲ ਆਇਆ। ਪੱਠੇ ਬੀ ਲਿਆ ਜਾ ਕੇ। ਬਾਬੇ, ਆਹ ਝੋਨੇ 'ਚ ਪਾਣੀ ਖਤਮ ਹੋਇਆ ਪਿਆ ਇੱਥੇ। ਪੱਠੇ ਵਾਲਾ ਥਾਂ ਮੈਂ ਕਿਹਾ ਕਰ ਆਈਏ, ਫੋਲ ਆਈਏ। ਮੀਂਹ ਪਈ ਜਾਂਦਾ ਰੋਜ਼ ਹੁਣ। ਜਦੋਂ ਮੀਂਹ ਦੀ ਲੋੜ ਸੀ ਸਾਲਾ, ਉਦੋਂ ਮੀਂਹ ਪੈਂਦਾ ਨਹੀਂ ਸੀ। ਹੁਣ ਮੀਂਹ ਆਈ ਜਾਂਦਾ ਪੂਰਾ। ਓਏ, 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 ਹੌਲੀ। ਆਏ, ਸਰਵਿਸ ਵੀ ਆਪੇ ਕਰਾਉਣ ਵਾਲੀ ਹੋਈ ਆ, ਜਾਣਾ ਕਰਾਉਣ। ਕਰਾਂ ਡਿਲੀਵਰੀ ਮਾਝੇ ਤੋਂ। ਬਾਬੇ, ਜ਼ਿਆਦਾ ਕੱਦੂ ਕੀਤਾ ਵਾ। ਅੱਜ ਰੂਟਾਵੀਟਰ ਧਵਾ ਕੇ ਖੜਾ ਕੀਤਾ ਸੀ, ਅੱਜ ਚਲਾਉਣ ਲੱਗੇ ਆ। ਤੇ ਬਾਬੇ, ਆ ਦੇਖਿਓ ਫੇਰ ਪੈਣ ਲੱਗਾ ਇਧਰੋਂ ਲੋ, ਇਧਰੋਂ ਪਾਤਾ ਵੀਡੀਓ ਚਾਵੜ, ਇਧਰੋਂ ਕਰ ਦਈਏ ਗੇਅਰ ਦੂਜਾ, ਪਹਿਲਾ ਸੱਚ। 1500 RPM, 1600 ਚੱਕਰ। ਲੋ ਬਾਬਿਓ। ਚੈੱਕ ਕਰੋ ਬਾਬਿਓ, ਪਰਵਾਹ ਮੰਨਦਾ ਹੀ ਨਹੀਂ ਬਾਬਿਓ, ਦੂਜੇ ਦੇ ਤੋਂ ਤੋਂ ਭਾਵਾਂ। ਤੇ ਆਪਣਾ ਚੈਨਲ ਕਰ ਲਿਓ ਮੇਰਾ ਭਰਾ ਸਬਸਕ੍ਰਾਈਬ। ਮੈਨੂੰ ਪਤਾ ਤੁਸੀਂ ਨਹੀਂ ਕਰਦੇ, ਕਰ ਲਿਆ ਕਰੋ ਮੇਰਾ ਵੀਰ। ਹੁਣ ਨਵੇਂ ਨਵੇਂ ਵਲੌਗ ਆਉਂਦੇ ਰਹੂਗੇ। ਰੂਟਾਵੀਟਰ ਚੱਲਣ ਡਿਆ ਵਾ ਮਗਰ, ਉਧਰੋਂ ਖਾਕੇ ਬਣਾਉਂਦਾ ਵਾ। ਅਜੇ ਪਹਿਲੇ ਦੀ ਆ।
ਲਓ ਵੀ ਬਾਬਿਓ, ਪੈਣ ਲੱਗਾ ਦੂਜਾ ਗੇਅਰ। ਲਓ ਬਾਬਿਓ, ਪਾ ਤਾ ਦੂਜਾ ਗੇਅਰ, ਸਫਾਈ ਚੈੱਕ ਕਰੋ।
ਮੈਂ ਕਿਹਾ ਪਹਿਲਾਂ ਘਾਹ ਘੂਹ ਜਿਹਾ ਸੁੱਕ ਲਈਏ ਵੇ, ਸੁੱਕ ਜਾਵੇ।
ਇਹ ਪੱਠੇ ਪੁੱਠੇ ਬੀਜਾਂਗੇ। ਨਹੀਂ ਉਹ ਝੋਟਿਆ
ਚੱਲ।
ਜਾਂਦਾ ਦੇਖ ਲਓ ਬਾਬੇ, ਚੱਕਰ ਚੈੱਕ ਕਰੋ ਇੱਕ ਦੂਜੇ ਜਾ। ਚੱਕਰ ਤੋੜਦਾ ਨਹੀਂ ਹੈਗਾ। ਚੈੱਕ ਕਰੋ ਬਾਬੇ, ਸਫਾਈ ਚੈੱਕ ਕਰੋ, ਸਫਾਈ। ਓ ਚੱਲ ਚੱਲ। ਲਓ ਵੀ ਬਾਬੇ, ਚੈੱਕ ਕਰੋ। ਚੈੱਕ ਕਰੋ ਬਾਬਿਓ, ਭਰਾਉਂਦਾ ਜਾਂਦਾ ਫਾਕੇ ਦੂਜੇ ਗੇਅਰ 'ਚ। ਇੱਕ ਨੰਬਰ ਮਾਹੌਲ ਹੋਇਆ ਪਿਆ ਵਾ ਬਾਬਿਓ। ਹੁਣ ਨਵੇਂ ਨਵੇਂ ਬਲੌਗ ਆਉਂਦੇ ਰਿਹਾ ਕਰੂਗੇ। ਤੇ ਲੋਡ ਲੈ ਲੈ, ਚੱਲ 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 ਚੱਲ। ਲਓ ਵੀ ਬਾਬਿਓ, ਕੱਤਾ ਦਾ ਆਪਾਂ ਵਾਹਤਾ, ਫੇਰਤਾ ਰੂਟਾਵੀਟਰ। ਹੁਣ ਬੀ ਲੈਣ ਚੱਲਾ ਵਾ ਮਹੇਸ਼, ਤੇ ਪੱਠੇ ਵੀ ਆਪਾਂ ਬੀਜ ਦੇਣੇ ਹੁਣ। ਆਪਣਾ ਕੰਮ। ਕਰਾਂ ਡਿਲੀਵਰੀ ਮਾਝੇ ਤੋਂ।
ਲਓ ਵੀ ਕਰਤਾ ਰੈਡੀ। ਸਵੇਰ ਛਿੱਟਾ ਦਵਾਂਗੇ ਪੱਠਿਆਂ ਦਾ ਤੇ ਪੱਠੇ ਬੀਜ ਦੇਵਾਂਗੇ। ਲਓ ਵੀ ਕਹਿੰਦੇ ਮਹੇਸ਼ ਆ ਗਿਆ ਲੈ ਕੇ ਬੀ, ਤੇ ਹੁਣ ਪੱਠੇ ਬੀਜਾਂਗੇ। ਮਹੇਸ਼ ਆ ਗਿਆ ਕਹਿੰਦੇ। ਮਹੇਸ਼, ਇੱਧਰ ਸਤਿ ਸ੍ਰੀ ਅਕਾਲ ਕਰ ਦੇ ਪਹਿਲਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਕਹਿ ਦੇ ਇੱਕ ਵਾਰੀ।
ਸਤਿ ਸ੍ਰੀ ਅਕਾਲ, ਹੋਰ ਕੀ।
ਲਿਆਂਦਾ ਬੀ?
ਕੀ ਕੀਤਾ?
ਇਹ ਵੀ ਮੈਂ ਕਰ ਦੇਣਾ। ਇਹ ਚ ਵੀ ਉਨਾ ਕੁ ਛਿੱਟਾ ਦੇ ਦੀਂ। ਇਹ ਚ ਵੀ ਆਪਾਂ ਮਾੜੇ ਬੀਜ ਦੇਣੇ। ਤੇ ਸਤਿ ਸ੍ਰੀ ਅਕਾਲ ਕਰ ਦੇ ਇੱਕ ਵਾਰੀ ਫੇਰ ਸਾਰਿਆਂ ਨੂੰ। ਕਰ ਦੇ।
ਕੌਣ ਹੈਗਾ? ਅੱਲਾ ਸਾਰਾ ਡਿੱਗ ਗਿਆ।
ਕੌਣ ਹੈ ਨਹੀਂ, ਵੀਡੀਓ ਆ ਬਣਦੀ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਕਹਿ ਦੇ।
ਸਾਰਿਆਂ ਨੂੰ।
ਬੀ ਲਿਆਂਦਾ ਵਾ, ਕੀ ਲਿਆਂਦਾ? ਕਿਹੜਾ?
ਬਾਜਰਾ।
ਬਾਜਰਾ। ਪੱਠੇ ਬੀਜਣ ਲੱਗੇ ਆਂ, ਛਿੱਟਾ ਦੇਣ ਲੱਗਾ ਹੁਣ। ਉਹ ਵੀ ਕਹਿੰਦੇ ਛਿੱਟਾ ਦੇਣ ਲੱਗਾ ਮਹੇਸ਼। ਦੇ ਛਿੱਟਾ ਮਹੇਸ਼ ਫੇਰ। ਹੈਂ? ਇਹਦਾ ਛਿੱਟਾ
ਦੇਣ ਲੱਗਾ
ਮਹੇਸ਼। ਹੁਣ
ਇੱਕੋ ਵਾਰੀ ਹੋਵਾਂਗੇ, ਹੁਣ ਬੀਜੇ ਜਾਊਗੇ ਪੱਠੇ ਵੀ ਲੱਗਦੇ ਹੱਥ। ਤੇ ਹਾਂਜੀ, ਤੇ ਆਪਾਂ ਬਲੌਗ ਦੀ ਕਰਦੇ ਆਂ ਇੱਥੇ ਹੀ ਐਂਡ। ਤੇ ਨਵੇਂ ਜਿਹੇ ਬਲੌਗ ਦੇ ਨਾਲ ਹੁਣ ਆਪਾਂ ਮਿਲਾਂਗੇ। ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਨਵੀਆਂ ਨਵੀਆਂ ਹੁਣ ਵੀਡੀਓ ਆਉਂਦੀਆਂ ਰਹੂਗੀਆਂ। ਤੇ ਮਿਲਦੇ ਆਂ ਨਵੇਂ ਜਿਹੇ ਬਲੌਗ ਦੇ ਨਾਲ, ਵਧੀਆ ਜਿਹੇ ਕੰਟੈਂਟ ਦੇ ਨਾਲ, ਬਲੌਗ ਦੇ ਨਾਲ।